ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ ਜੀ। ਤੇ ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਟਾਈਮ ਹੋ ਗਿਆ ਜੀ ਮਾਰਨਿੰਗ ਦੇ 5:30 ਹੋ ਗਏ। ਹੁਣੇ ਧਾਰਾਂ ਧੂਰਾਂ ਕੱਢ ਕੇ ਲੈ ਕੇ ਆਏ ਆ। ਤੇ ਇੱਧਰ ਮੈਂ ਲਾ ਰੱਖੀ ਹੈ ਜੀ ਮਧਾਣੀ, ਬਸ ਲਗਭਗ ਘਿਓ ਆ ਗਿਆ ਤੇ ਮੈਂ ਕੱਢਦੀ ਹਾਂ ਘਿਓ। ਤੇ ਮੰਮੀ ਪਾ ਰਹੇ ਆ ਮਸ਼ੀਨ 'ਚ ਕੱਪੜੇ। ਤੇ ਮੰਮੀ ਕਹਿੰਦੀ ਹਵਾ ਜੀ ਚੱਲੀ ਜਾਂਦੀ ਹੈ, ਲਾਈਟ ਨਾ ਵਗ ਜੇ। ਤੇ ਬਸ ਜੀ ਲੱਗ ਕੇ ਕੰਮ ਕਰ ਲਿਆ ਸਟਾਰਟ ਹੁਣ। ਤੇ ਜਸ਼ਨ ਤੇ ਜਸ਼ਨ ਦੇ ਡੈਡੀ ਪਏ ਆ ਹਜੇ ਮੰਜਿਆਂ ਤੇ। ਤੇ ਹਵਾ ਬਹੁਤ ਸੋਹਣੀ ਚੱਲੀ ਜਾਂਦੀ ਹੈ ਜੀ ਅੱਜ ਤਾਂ। ਐਂ ਲੱਗਦਾ ਉਹਦਾ ਕੰਮ ਨਿਬੇੜ ਲਈਏ, ਕਿਉਂਕਿ ਮੁੜਕਾ ਭੋਰਾ ਵੀ ਨਹੀਂ ਆ ਰਿਹਾ ਤੇ ਠੰਡੀ ਠੰਡੀ ਹਵਾ ਚੱਲੀ ਜਾਂਦੀ। ਜਿਹੜਾ ਹੁਣ ਕਹਿੰਦੇ ਮੀਂਹ ਪਾਇਆ ਆਸੇ ਪਾਸੇ ਹਨਾ, ਚਲੋ ਹਵਾ ਤਾਂ ਠੰਡੀ ਹੋਈ, ਵਧੀਆ ਮੌਸਮ ਹੋ ਗਿਆ। ਤੇ ਲਓ ਜੀ, ਕੱਲ੍ਹ ਵਾਲੀ ਵੀਡੀਓ ਥੋੜ੍ਹੀ ਜਿਹੀ ਲੇਟ ਹੋਈ ਜੀ ਅਪਲੋਡ, ਕਿਉਂਕਿ ਇੱਕ ਤਾਂ ਨਾ ਹੁਣ ਪਤਾ ਨਹੀਂ ਕੀ ਗੱਲ ਹੋ ਗਈ ਜੀ, ਅੱਗੇ ਨੈੱਟ ਨਹੀਂ ਮੁੱਕਦਾ ਸੀਗਾ ਕਿਉਂਕਿ 5G ਸੀਗਾ, ਅੱਗੇ ਅਨਲਿਮਟਿਡ ਚੱਲੀ ਜਾਂਦਾ ਸੀ, ਹੁਣ ਨੈੱਟ ਮੁੱਕ ਜਾਂਦਾ। ਅਤੇ ਬਸ ਥੋੜ੍ਹੀ ਜਿਹੀ ਵੀਡੀਓ ਰਹਿ ਗਈ, ਉਦੋਂ ਨੈੱਟ ਮੁੱਕ ਗਿਆ। ਫਿਰ ਹੌਲੀ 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 ਉਹ ਆਪਦੀ ਆਪ ਮਸਾਂ ਪਈ। ਅਤੇ ਬਸ ਦੇਖਦੇ ਹਾਂ ਜੀ, ਜੇ ਤਾਂ ਆਈ ਰਿਹਾ 2-4 ਦਿਨ ਫਿਰ ਤਾਂ ਵੀ ਦਿਨੇ ਅਪਲੋਡ ਕਰਦਿਆ ਕਰਾਂਗੇ ਆਪਾਂ 10-11 ਵਜੇ ਬਲੌਗ ਵੀ, ਜਿਵੇਂ ਅੱਜ ਵਾਲਾ ਬਲੌਗ ਬਣਾ ਲਿਆ, ਕੱਲ੍ਹ ਨੂੰ ਅਪਲੋਡ ਕਰ ਦਾਂਗੇ। ਅਤੇ ਜੇ ਐ ਸਹੀ ਨਾ ਨੈੱਟ ਮੁੱਕਿਆ ਫਿਰ ਅੱਜ ਆ ਸ਼ਾਮ ਨੂੰ ਹੀ ਅਪਲੋਡ ਕਰ ਦਾਂਗੇ। ਬਾਕੀ ਜੀ ਜਿਹੜੇ ਸਾਡੇ ਚੈਨਲ 'ਤੇ ਨਵੇਂ ਆ, ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਕਰਿਓ ਅਤੇ ਆਪਦੇ ਸੋਹਣੇ ਸੋਹਣੇ ਕਮੈਂਟ ਕਰਿਓ ਜੀ, ਅਤੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਅਤੇ ਬਾਕੀ ਜੀ ਐਡ ਆਉਂਦੀ ਜਿਹੜੀ ਉਹਨੂੰ ਸਕਿੱਪ ਨਾ ਕਰਿਆ ਕਰੋ, ਤਾਂ ਕਿ ਆਪਣੇ $10 ਜਲਦੀ ਹੋ ਜਾਣ ਕੰਪਲੀਟ ਜੀ, ਅਤੇ ਫਿਰ ਆਪਣਾ ਆ ਜੇ ਗੂਗਲ ਐਡਸੈਂਸ ਪਿੰਨ। ਅਤੇ ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ ਜੀ। ਅਤੇ ਲਓ ਜੀ, ਮੈਂ ਕੱਢ ਲਾਂ ਘਿਓ। ਲਓ ਜੀ, ਆਪਾਂ ਕੱਢ ਲਈਏ ਘਿਓ। ਤੇ ਜਸ਼ਨ ਆਪਣਾ ਹਜੇ ਪਿਆ ਸੁੱਤਾ। ਤੇ ਇੱਕ ਇਹੋ ਜਿਹੀ ਜਦੋਂ ਹਵਾ ਆਉਂਦੀ ਹੈ ਨਾ, ਠੰਡੀ ਠੰਡੀ ਹਵਾ ਜੀ 'ਚ ਨੀਂਦ ਬਹੁਤ ਸੋਹਣੀ ਆਉਂਦੀ ਹੈ। ਤੇ ਆਪ ਵੀ ਤੜਕੇ ਵੀ ਸਾਏਂ ਜਿਹੀ ਹੋ ਜਾਂਦਾ ਵੀ ਉੱਠੀਏ ਉੱਠੀਏ, ਨਹੀਂ ਤਾਂ ਧੁੱਪ ਚੜ੍ਹ ਜੂਗੀ, ਤੇ ਨਹੀਂ ਤਾਂ ਸੁਬਾਹ ਸੁਬਾਹ ਨੀਂਦ ਐਡੀ ਸੋਹਣੀ ਆਉਂਦੀ ਹੈ, ਬਹੁਤ ਹੀ ਜ਼ਿਆਦਾ ਸੋਹਣੀ ਨੀਂਦ ਆਉਂਦੀ ਹੈ। ਚਲੋ ਜੀ, ਮੈਂ ਕੱਢ ਲਾਂ ਘਿਓ ਤੇ ਆਪਾਂ ਮਿਲਦੇ ਹਾਂ ਤੁਹਾਨੂੰ ਫੇਰ। ਲਓ ਜੀ, ਉਧਰਲਾ ਕੰਮ ਕੇਰਾਂ ਨਿਬੇੜਿਆ, ਮੋਟਾ ਮੋਟਾ ਗੋਹਾ ਕੂੜਾ ਸਿੱਟਿਆ ਹੈ ਤੇ ਆਪਾਂ ਪੀ ਰਹੇ ਹਾਂ ਦੂਜੀ ਵਾਰ ਵਾਲੀ ਚਾਹ। ਤੇ ਮਸ਼ੀਨ 'ਚ ਅੱਧੇ ਕੱਪੜੇ ਧੋਤੇ ਗਏ ਜੀ, ਬਸ ਖੇਤ ਵਾਲਿਆਂ ਦੇ ਰਹਿ ਗਏ। ਤੇ ਹੋਰ ਚਾਹ ਪੀ ਲਓ ਜੀ ਸਾਰੇ,
ਚਾਹ ਪੀ ਲਓ ਸਾਰੇ। ਦੂਜੀ ਵਾਰ।
ਦੂਰੀ ਵਾਰ ਦੀ ਚਾਹ ਪੀ ਲਓ ਜੀ ਸਾਰੇ। ਤੇ ਜਸ਼ਨ ਆਪਣਾ ਉੱਠ ਖੜਿਆ ਜੀ, ਕਮਾਲ ਹੋ ਗਈ ਅੱਜ ਤਾਂ, ਆਪੇ ਉੱਠ ਖੜਿਆ ਮੁੰਡਾ, ਨਾਮ ਦੇਣ ਵਾਲਾ ਮੁੰਡੇ ਨੂੰ।
ਮੁੰਡੇ ਨੂੰ ਉੱਤਰ ਕਿੱਧਰ ਜਾਂਦੀ ਹੈ?
ਆਈ ਆ ਰਾਤ ਨੂੰ ਫਿਰ, ਅੱਜ ਤਾਂ ਠਾਉਣਾ ਨਹੀਂ ਪਿਆ, ਆਪ ਦੀ ਆਪ ਹੀ ਉੱਠ ਖੜਾ।
ਜ਼ਿਆਦਾ ਕੰਮ ਕਰਨ ਵਾਲਾ ਰਹਿੰਦਾ ਉਹ।
ਨਹੀਂ ਪੁੱਛਿਆ ਸੀ ਮੈਂ ਕਿਹਾ ਕੰਮ ਕਰਨਾ, ਕਹਿੰਦਾ ਨਹੀਂ ਮੰਮੀ ਕਰ ਲਿਆ।
ਪਤਾ ਹੀ ਨਹੀਂ, ਮੌਕੇ ਤੇ ਦੱਸਦਾ।
ਪਤਾ ਕੋਈ ਨਹੀਂ, ਬਾਕੀ ਹਜੇ ਉਹ ਵੀ ਪਤਾ ਲੱਗੂਗਾ ਜਦੋਂ ਬੈਗ ਚੱਕ ਲਿਆ।
ਐਵੇਂ ਤਾਂ ਰੁਕਦਾ ਨਹੀਂ।
ਹੂੰ, ਚਲੋ ਜਾਂ ਖੇਡਣ ਦਾ ਮਾਰਾ ਉੱਠਿਆ ਹੋਊਗਾ। ਕੱਲ ਉੱਥੇ ਪਾਣੀ ਜਿਹਾ ਲਾਈ ਜਾਂਦਾ ਸੀਗਾ ਕਿਆਰੀ ਜੀ ਚ।
ਮੋਟਰ ਛੱਡੀ ਬੈਠਾ ਸੀ।
ਆਈ ਹੈ ਜੀ ਜਸ਼ਨੇ ਦੇ ਕੰਮ। ਪਰ ਕੱਲਾ ਕਰੇ ਵੀ ਕੀ, ਬਸ ਆਈ ਖੇਡੀ ਜਾਂਦਾ। ਕਦੇ ਟਰੈਕਟਰਾਂ ਨਾਲ ਖੇਡਣ ਲੱਗ ਗਿਆ, ਕਦੇ ਫੋਨ ਦੇਖਣ ਲੱਗ ਗਿਆ, ਕਦੇ ਸਾਈਕਲ ਚੱਕ ਲੈਂਦਾ, ਕਦੇ ਆਪਦੇ ਡੈਡੀ ਵਰਗਿਆਂ ਨਾਲ ਖੇਤ ਵਗ ਜਾਂਦਾ, ਬਸ ਆਹੀ ਕਰੀ ਜਾਂਦਾ ਸਾਰਾ ਦਿਨ।
ਵਿਚਾਰੇ ਨੇ ਪੱਕ ਲਾਈ ਸੀ, ਉਹ 'ਚ ਗੰਦ ਵਾਲਾ ਹੋ ਗਿਆ, ਮੁੜ ਕੇ ਪਾਣੀ ਨਹੀਂ ਪਾਇਆ, ਪੀਲੀ ਪਈ।
ਇਹ ਹੋਰ ਪੀਲੀ ਪਈ ਆਈ ਹੈ। ਰੀਸ ਤਾਂ ਪੂਰੀ ਕਰਦਾ ਹੈ, ਰੀਸ ਤਾਂ ਪੂਰੀ ਕਰਦਾ।
ਝੋਨਾ ਲਾਉਣਾ ਸੀ ਉਹਨੇ।
ਕੱਦੂ ਕਰਦਾ ਉਵੇਂ ਬਾਣ ਜਿਵੇਂ ਇਹਨਾਂ ਨੇ ਕਰਿਆ ਸਵਾ, ਟਰੈਕਟਰ ਲਵੇੜ ਲੈਂਦਾ, ਬੁਰਾ ਹਾਲ।
ਫੇਰ ਧੋਣਾ ਉਹ।
ਹੋਰ ਫਿਰ ਇੱਥੇ ਚੱਕ ਲਿਆਉਂਦਾ ਟੂਟੀ ਤੇ ਧੋਂਦਾ, ਬਾਹਲਾ ਕੁਛ ਕਰਦਾ ਜੀ ਜਸ਼ਨ ਤਾਂ ਸਾਡਾ। ਲਓ ਜੀ ਬਸ ਹੁਣ ਮੈਂ ਕਰਦੀ ਹਾਂ ਜਸ਼ਨ ਨੂੰ ਰੈਡੀ। ਪਹਿਲਾਂ ਤਾਂ ਇਹਦਾ ਪਾਣੀ ਤੱਤਾ ਧਰੂੰਗੀ, ਆ ਹੁੰਦਾ ਮੰਮੀ ਠੰਡਾ ਠੰਡਾ ਹੁੰਦਾ ਟੈਂਕੀ 'ਚ ਪਾਣੀ,
ਅੱਜ ਤਾਂ ਉਹ ਮੌਸਮ ਠੰਡਾ ਆਇਆ ਤਾਂ ਠੰਡ ਹੀ ਲੱਗੂ।
ਤੇ ਫਿਰ ਜੀ ਛਿੱਕਾਂ ਜਿਹੀਆਂ ਮਾਰਨ ਲੱਗ ਜਾਂਦੇ ਜੇ ਠੰਡੇ ਪਾਣੀ ਨਾਲ ਨਾ ਜਿਹਨਾਂ ਤੇ। ਬਸ ਮੈਂ ਪਤੀਲੀ ਭਰ ਕੇ ਚੁੱਲ੍ਹੇ ਧਰਿਆ ਹੀ, ਮੈਂ ਕਿਹਾ ਇੱਥੇ ਚੁੱਲ੍ਹੇ ਤੇ ਕਰ ਦੂੰ ਗਰਮ ਪਾਣੀ ਤੇ ਚਾਹ ਚੂ ਪੀ ਲਾਂ, ਫਿਰ ਨਾਲੇ ਆਟਾ ਗੁੰਨ ਲੂੰ ਕੋਲੇ ਬਹਿ ਕੇ, ਨਾਲੇ ਇਹਦਾ ਪਾਣੀ ਗਰਮ ਕਰ ਦੂੰਗੀ ਤੇ ਬਸ ਫਿਰ ਵਰਦੀ ਪ੍ਰੈਸ ਕਰ ਦੂੰ, ਫਿਰ ਨਹਾ ਲੂਗਾ ਇਹ। ਤੜਕੇ ਤੜਕੇ ਤਾਂ ਜੀ ਆਹੀ ਹੁੰਦਾ। ਬਾਕੀ ਜੀ ਸਾਰਿਆਂ ਨੂੰ ਕੰਮ ਜ਼ਰੂਰੀ ਵੀ ਇਹੀ ਹੁੰਦਾ ਜਣਾ ਜਸ਼ ਸਕੂਲ ਭੇਜਣਾ ਜਵਾਕਾਂ ਨੂੰ, ਤੇ ਪੜ੍ਹ ਲੈਣਗੇ ਕੋਈ ਆਪਦੇ ਪੈਰਾਂ ਤੇ ਖੜੇ ਹੋ ਜਾਣਗੇ। ਨਹੀਂ ਕਰਨਾ ਕੰਮ ਤਾਂ ਉਹਨੇ ਕਰ ਰੱਖਿਆ। ਲਓ ਜੀ ਆਪਾਂ ਬਣਾਉਣੇ ਆ ਜਸ਼ਨ ਦੀ ਰੋਟੀ, ਬਸ ਲਗਭਗ ਬਣਾਤੀ, ਇੱਕ ਪਰੌਠਾ ਰਹਿ ਗਿਆ ਤੇ ਟਾਈਮ ਹੋ ਗਿਆ 7:30। ਜਸ਼ਨ ਨੂੰ ਤਾਂ ਪੋਲੇ ਰਹਿੰਦੇ ਹੋਣਗੇ ਪੁੱਤ ਪਰੌਠੇ ਹਨਾ, ਦੇਸੀ ਘਿਓ ਦੇ ਹੁੰਦੇ ਆ। ਚੌਂਟਾ ਨਹੀਂ ਲਿਆਂਦਾ ਅੱਜ। ਤੇ ਲਓ ਜੀ ਜਸ਼ਨ ਖਾ ਰਿਹਾ ਰੋਟੀ। ਹੋਰ ਲੈਣੀ ਪੁੱਤ ਰੋਟੀ? ਲੱਸੀ ਚੱਕ ਤੇਰੀ, ਲੱਸੀ ਕੋਲੇ ਧਰਦੇ ਹੁੰਦੇ ਹੈਗੇ, ਲੱਸੀ ਪਰੇ ਧਰਦੇ ਹੁੰਦੇ। ਚੱਕ ਖਾ ਲਾ, ਤੱਤਾ ਨਾ। ਲਓ ਜੀ ਜਸ਼ਨ ਆਪਣਾ ਹੋ ਗਿਆ ਲਗਭਗ ਰੈਡੀ ਤੇ ਬਸ ਹੁਣ ਆਪਾਂ ਲੱਗਦੇ ਹਾਂ ਆਪਣੇ ਕੰਮੀ ਧੰਦੀ, ਲਾਉਣੇ ਆ ਪੋਚੇ ਤੇ ਨਾਲੇ ਮੰਮੀ ਕੱਪੜੇ ਝੱਲੀ ਜਾਂਦੇ, ਮੈਂ ਪਾਉਣੀ ਆ ਕੱਪੜੇ ਸੁੱਕਣੇ। ਮੌਸਮ ਜਿਹਾ ਖਰਾਬ ਆ ਨਾ, ਪਹਿਲਾਂ ਪਹਿਲਾਂ ਸੁੱਕ ਜਾਣ।
ਹੋਰ ਹਵਾ ਜਿਹੀ ਨਿਕਲ ਗਈ, ਉਹ ਫਿਰ ਗਿੱਲੇ ਸੁੱਲੇ ਜਿਹੇ ਹੋਰ ਹੀ ਹੋ ਜਾਣ।
ਹੋਰ ਹੀ ਹੋ ਜਾਂਦੇ, ਮੁਸ਼ਕ ਜਿਹੀ ਆਉਣ ਲੱਗ ਜਾਂਦੀ।
ਐਡੇ ਦਾ ਕਾਹਤੋਂ ਹੋਇਆ ਬੈਠਾ ਇੰਨਾ?
ਹੂੰ।
ਕਿ ਮਗਰ ਭਾਰ ਆ, ਬੈਗ ਲਾ ਦੇ ਮੋਢੇ।
ਮੈਂ ਤਾਂ ਹੌਲਾ ਕਰਤਾ। ਨਹੀਂ, ਜਿਹੜੀਆਂ ਬੁੱਕਾਂ ਘਰੇ ਰੱਖ ਕੇ ਗਿਆ, ਉਹਨਾਂ ਦੇ ਪੀਰੀਅਡ ਲੱਗਦੇ ਨਹੀਂ?
ਕੰਮ ਕਰਾਤਾ ਉਹਨਾਂ ਦਾ।
ਕਰਾ ਤਾ। ਲਓ ਜੀ, ਆਟਾ ਗੁੰਨ ਕੇ ਰੱਖਤਾ ਆਪਾਂ, ਬਸ ਲੱਗਦੇ ਆ ਰੋਟੀ ਤੇ ਮੰਮੀ ਰਗੜ ਰਹੇ ਆ ਚਟਨੀ।
ਰਾਇਆਂ ਵੀ ਖਾ ਲਓ ਚਟਨੀ, ਤੁਸੀਂ ਤਾਂ ਮੁੱਲ ਲੈ ਕੇ ਕਰਦੇ ਹੋਵੋਗੇ, ਬਣਾਉਂਦੇ ਹੋਵੋਗੇ ਚਟਨੀਆਂ, ਸਾਡੇ ਤਾਂ ਵਾਧੂ ਆ।
ਹੋਰ ਸਾਡੇ ਤਾਂ ਬਹੁਤ ਹੈ ਜੀ ਰਾਏ, ਵਾਧੂ ਹੈ।
ਤੁਸੀਂ ਤਾਂ ਬਾਜ਼ਾਰ ਤੋਂ ਮੁੱਲ ਲੈਂਦੇ ਹੋ।
ਮੈਨੂੰ ਲੱਗਦਾ ਮੰਮੀ ਕੋਈ ਬਿਰਲਾ ਹੀ ਉਹ ਕਰਦਾ ਹੋਊਗਾ ਜਾਂ ਊਂ ਰਗੜਦਾ ਹੋਊਗਾ ਕੁੰਡੇ ਘੋਟੇ ਨਾਲ, ਹਨਾ?
ਹੁਣ ਬਾਹਲੇ ਤਾਂ ਗ੍ਰਾਈਂਡਰ ਹੀ ਕਰਦੇ ਆ।
ਗ੍ਰਾਈਂਡਰ ਕਰ ਦਿੰਦੇ ਆ ਬਾਹਲੇ ਤਾਂ।
ਸਵਾਦ ਨਹੀਂ ਬਣਦੀ ਉਹ ਚਟਨੀ।
ਉਹੀ ਪਾਣੀ ਧਾਣੀ ਜਿਹਾ ਹੋ ਜਾਂਦਾ।
ਹਾਂ, ਫਾਹਾ ਵੱਢਣਾ ਉਹਦਾ।
ਹੂੰ।
ਮਸਾਲਾ ਵੀ ਆਦੇ ਕੁੰਡੇ ਘੋਟੇ 'ਚ ਕੁੱਟ ਕੇ ਪਾਓ ਤੇ ਉੱਤੇ ਜਿਹੜੀ ਤਾਕਤ ਹੁੰਦੀ ਆ ਉਹ ਲਾਈਟ ਮਚਾ ਦਿੰਦੀ ਹੈ।
ਹੂੰ।
ਅਸੀਂ ਤਾਂ ਮਸਾਲਾ ਵੀ ਕੁੰਡੇ ਘੋਟੇ ਨਾਲ ਹੀ ਪਾਉਣੇ ਆ ਕੁੱਟ ਕੇ।
ਹੋਰ। ਚਲੋ ਜੀ, ਲੱਗ ਜੀ ਆਪਾਂ ਰੋਟੀਆਂ ਦੇ, ਮੱਖੀਆਂ ਬੈਠੀਆਂ ਜਾਂਦੀਆਂ ਆਟੇ ਤੇ। ਚਟਨੀ ਹੋ ਗਈ ਰੈਡੀ, ਬਾਟੀ ਲਿਆਵਾਂ?
ਹੈਗੀ।
ਹੂੰ।
ਲੈ ਆ, ਕੱਢ ਦਿੰਦੇ ਆ।
ਲਓ ਜੀ, ਟਾਈਮ ਹੋ ਗਿਆ 10:15 ਦਾ ਤੇ ਆਪਾਂ ਧਰ ਲਈ ਹੈ ਚਾਹ ਤੇ ਕੰਮ ਧੰਦਾ ਨਿਬੇੜ ਲਿਆ ਆਪਾਂ ਜੀ ਸਾਰਾ। ਤੇ ਚਾਹ ਬਣ ਰਹੀ ਹੈ ਬਸ ਜੀ ਆਪਣੀ। ਤੇ ਮੰਮੀ ਜਾ ਰਹੇ ਆ ਜੀ ਅੱਜ ਆਪਦੀ ਭੂਆ ਕੋਲੇ, ਆਪਣੇ ਨਾਲ ਹੀ ਲੱਗਦਾ ਪਿੰਡ ਘੁੱਕੇ ਵਾਲੀ, ਬਸ ਨਾਲ ਹੀ ਆ, ਥੋੜੇ ਕਿਲੋਮੀਟਰ ਦੂਰੀ ਹੈ। ਤੇ ਬਸ ਉੱਥੇ ਆ ਮੰਮੀ ਦੀ ਭੂਆ। ਤੇ ਉਹ ਜਿਹੜੀ ਉਹ ਮੰਮੀ ਦੀ ਭੂਆ, ਉਹਨੇ ਮੰਮੀ ਦਾ ਰਿਸ਼ਤਾ ਕਰਵਾਇਆ ਸੀਗਾ। ਤੇ ਮੰਮੀ ਜਾ ਰਹੇ ਆ ਅੱਜ ਭੂਆ ਕੋਲੇ। ਮੈਨੂੰ ਆਇਆ ਸੀ ਤੂੰ ਚੱਲ ਵੜ, ਮੈਂ ਕਿਹਾ ਇੱਕ ਤਾਂ ਟਾਈਮ ਲੱਗ ਜੂਗਾ, ਉਦੋਂ ਨੂੰ ਜਸ਼ਨ ਆ ਜੂਗਾ, ਤੁਹਾਨੂੰ ਪਤਾ ਜੀ ਹਨਾ, ਚਾਹ ਚੂ ਕਰਨੀ ਹੁੰਦੀ ਆ। ਤੇ ਮੈਂ ਤਾਂ ਕਰਕੇ ਮੈਂ ਕਰਤੀ ਟਾਲ। ਤੇ ਫਿਰ ਤੁਹਾਨੂੰ ਪਤਾ ਜੀ ਜਦੋਂ ਆਥਣੇ ਲੇਟ ਹੋ ਜਾਂਦੇ ਆ, ਮੁੜ ਕੇ ਕੰਮ ਰਹਿ ਜਾਂਦਾ ਸਾਰਾ। ਮੇਰਾ ਤਾਂ ਜੀ ਕਾਹਲਾ ਪੈਣ ਲੱਗ ਜਾਂਦਾ ਫਿਰ ਜਦੋਂ ਐਂ ਹੋ ਜਾਂਦਾ ਨਾ ਵੀ ਅੱਜ ਲੇਟ ਹੋ ਗਏ ਕੰਮ ਤੋਂ। ਤੇ ਤਾਂ ਕਰਕੇ ਜੀ ਫਿਰ ਮੈਂ ਕਰਤੀ ਟਾਲ। ਤੇ ਬਸ ਆਪਾਂ ਨਹਾ ਧੋ ਕੇ ਹੋ ਗਏ ਵਿਹਲੇ। ਤੇ ਫਿਰ ਆਪਾਂ ਕਰਦੇ ਹਾਂ ਜੀ ਰੈਸਟ। ਤੇ ਲਾਈਟ ਹੈ ਨਹੀਂ, ਕੇਰਾਂ ਕੱਟ ਰੱਖੀ, ਲਾਈਟ ਗਈ ਨੂੰ ਹੋ ਗਏ 15-20 ਮਿੰਟ, ਉਦੋਂ ਨੂੰ ਆ ਜੂਗੀ ਜਦੋਂ ਨੂੰ ਆਪਾਂ ਨਹਾਵਾਂ ਧੋਵਾਂਗੇ। ਤੇ ਪਸ਼ੂ ਅੱਜ ਨਵਾਏ ਨਹੀਂ ਜੀ, ਅੱਜ ਮੌਸਮ ਵਧੀਆ ਠੰਡਾ ਤੇ ਆਹ ਦੇਖੋ ਬੱਦਲਬਾਈ ਕਰ ਰੱਖੀ ਹੈ ਰੱਬ ਨੇ ਤੇ ਹਵਾ ਚੱਲੀ ਜਾਂਦੀ, ਪਸ਼ੂ ਬੈਠੇ ਆਰਾਮ ਨਾਲ। ਤੇ ਜੇ ਸ਼ਾਮ ਤੱਕ ਗਰਮੈਸ਼ ਹੋਈ ਤਾਂ ਨਵਾ ਦਾਂਗੇ, ਨਹੀਂ ਤਾਂ ਲੋੜ ਵੀ ਨਹੀਂ। ਤੇ ਚਲੋ ਜੀ, ਫਿਰ ਮਿਲਦੇ ਹਾਂ ਤੁਹਾਨੂੰ। ਲਓ ਜੀ, ਆਪਣੇ ਤਾਂ ਅੱਜ ਫੇਰ ਆ ਗਿਆ ਮੀਂਹ ਤੇ ਟਾਈਮ ਹੋ ਗਿਆ ਜੀ 6 ਦਾ। ਇੱਧਰ ਮੈਂ ਸਬਜ਼ੀ ਚੀਰ ਰੱਖੀ ਹੈ, ਬਸ ਬਣਾਉਣੀ ਹੈ, ਮੈਂ ਰਸੋਈ 'ਚ ਹੀ ਬਣਾਉਣੀ ਪਊਗੀ ਐ ਤਾਂ ਗੈਸ ਤੇ। ਤੇ ਉਧਰੋਂ ਪਸ਼ੂ ਖੜੇ ਆ, ਪਸ਼ੂਆਂ ਨੂੰ ਸੰਨੀ ਰਲਾਈ ਸੀ ਕੱਲੀ ਤੇ ਹਰਾ ਪਾਉਣਾ, ਹਜੇ ਲਾਈਟ ਹੈ ਨਹੀਂ ਸੀ ਪਹਿਲਾਂ, ਤੇ ਹੁਣ ਲਾਈਟ ਤਾਂ ਹਜੇ ਵੀ ਨਹੀਂ ਆਈ, 3 ਘੰਟੇ ਹੋ ਗਏ ਲਾਈਟ ਗਈ ਨੂੰ। ਮਾੜੀ ਜਿਹੀ ਹਵਾ ਆ ਜਾਂਦੀ ਹੈ, ਲਾਈਟ ਵਗ ਜਾਂਦੀ ਹੈ।
ਤੇ ਫਿਰ ਜਸ਼ਨ ਦੇ ਡੈਡੀ ਨੇ ਹੱਥਾਂ ਤੇ ਕੱਢਿਆ ਹਰਾ, ਬਸ ਹੁਣ ਪਾਉਂਦੇ ਸੀ, ਇੰਨੇ ਮੀਂਹ ਲੈ ਪਿਆ। ਤੇ ਪਤਾ ਨਹੀਂ ਜੀ ਰੱਬ ਕੰਮ ਦੇ ਟਾਈਮ ਤੇ ਰੱਬ ਲਹੂ ਪੀਣ ਲੱਗ ਜਾਂਦਾ। ਇਹ ਲਓ ਜੀ ਦੇਖੋ, ਹੁਣ ਪਤਾ ਨਹੀਂ ਕਿੰਨਾ ਕੁ ਪਾਊਗਾ, ਹਜੇ ਤਾਂ ਹੁਣ ਹੀ ਲੱਗਿਆ। ਚਲੋ ਜੀ ਮੈਂ ਬਣਾ ਲਾਂ ਸਬਜ਼ੀ ਫਿਰ, ਹੁਣ ਰੱਬ ਦਾ ਕੀ ਭਰੋਸਾ ਹਨਾ, ਕਿੰਨਾ ਕੁ ਚਿਰ ਆਈ ਉਹ। ਮੈਨੂੰ ਆਏ ਸੀ, ਮੈਂ ਕਿਹਾ ਚੱਲ ਨੀਰਾ ਪੈ ਜਾਂਦਾ ਪਸ਼ੂਆਂ ਨੂੰ ਤੇ ਧਾਰਾਂ ਕੱਢ ਲੈਂਦੇ ਦਵਾ ਦਵ, ਚੱਲ ਰੱਜ ਲੈਂਦੇ ਪਸ਼ੂ, ਪਰ ਕਿੱਥੇ ਰੱਬ, ਲਾਈਟ ਹੈ ਨਹੀਂ। ਲਾਈਟ ਹੁੰਦੀ ਤਾਂ ਹੁਣ ਨੂੰ ਤਾਂ ਕਦੋਂ ਦੇ ਰੱਜ ਲੈਂਦੇ। 4:30 ਵਜੇ ਦਾ ਸੰਨੀ ਲਾਈ ਹੈ ਮੈਂ ਤੇ ਬਸ ਹਰੇ ਲਾਈਟ ਨੂੰ ਉਡੀਕੀ ਜਾਂਦੇ ਆ। ਹੁਣ ਫਿਰ ਜਸ਼ਨ ਰੈਡੀ ਆ ਨਹੀਂ ਆਉਂਦੀ, ਫਿਰ ਹੱਥਾਂ ਤੇ ਕੱਢਿਆ ਹਰਾ। ਤੇ ਲਓ ਜੀ ਮੀਂਹ ਦੇਖੋ, ਰੱਬ ਨੇ ਤਾਂ ਆਪਦਾ ਘਰ ਵਿਹਾਰ ਕਰਨਾ ਹੀ ਆ ਜੀ। ਇੰਨੀ ਗਰਮੀ ਸੀਗੀ ਤਾਂ ਮੀਂਹ ਨੇ ਤਾਂ ਆਉਣਾ ਹੀ ਸੀ। ਲਓ ਜੀ ਆਪਾਂ ਬਣਾਉਣ ਲੱਗ ਗਏ ਸਬਜ਼ੀ, ਟਾਈਮ ਬਹੁਤ ਹੋ ਗਿਆ ਅੱਜ। ਤੇ ਉਧਰੋਂ ਰੱਬ ਤ੍ਰਿਪ ਤ੍ਰਿਪ ਕਣੀਆਂ ਮੀਂਹ ਆਈ ਜਾਂਦਾ, ਹਟਣ ਦਾ ਨਾਂ ਹੀ ਨਹੀਂ ਲੈਂਦਾ। ਮਖੌਨੇ ਮੈਂ ਲਾ ਦਾਂ ਤੜਕਾ, ਫੇਰ ਧਾਰ ਕੱਢ ਕੇ ਲਿਆਵਾਂਗੇ ਜੀ, ਮੀਂਹ ਹਟ ਗਿਆ ਜਦੋਂ। ਤੇ ਉਧਰੋਂ ਪਸ਼ੂ ਹਰਾ ਮੰਗੀ ਜਾਂਦੇ, ਪਸ਼ੂਆਂ ਨੂੰ ਹਰਾ ਪਾਉਣਾ, ਪੁੱਛੋ ਹੀ ਨਾ ਜੀ ਕੰਮ, ਸਾਰਾ ਕੰਮ ਉਲਝ ਜਾਂਦਾ ਜਦੋਂ ਮੀਂਹ ਆ ਜਾਂਦਾ। ਬਣਾਵਾਂਗੇ ਜੀ ਅੱਜ ਕੱਦੂ। ਕੱਦੂ ਵੀ ਬਹੁਤ ਮਹਿੰਗੇ ਹੋ ਰਹੇ ਆ ਜੀ, 70 ਰੁਪਏ ਕਿਲੋ ਹੈ। ਅੱਜ ਸਲਾਹ ਜੀ ਬਣਾਈ ਸੀ ਜੀ ਵੀ ਤੰਦੂਰ ਤੇ ਰੋਟੀਆਂ ਲਾਵਾਂਗੇ, ਤੇ ਰੱਬ ਨੇ ਆ ਮੀਂਹ ਪਾਉਣ ਲੱਗ ਗਿਆ ਰੱਬ। ਚਲੋ ਦੇਖਦੇ ਆਂ ਕੀ ਬਣਦਾ ਹੈਗਾ ਸ਼ਾਮ ਤੱਕ। ਸ਼ਾਮ ਤਾਂ ਹੋ ਹੀ ਗਈ, ਘੰਟੇ ਨੂੰ ਬਸ ਆਪਾਂ ਰੋਟੀਆਂ ਲੱਗਣਾ। ਤੇ ਹਜੇ ਧਾਰਾਂ ਪਈਆਂ ਆਪਣੇ, ਕੱਢਣਾ ਦੁੱਧ ਦਾ ਗਰਮ ਕਰਨਾ। ਤੇ ਕੰਮ ਤੁਹਾਨੂੰ ਪਤਾ ਹੀ ਹੈ ਜੀ ਰੋਜ਼ ਵਾਲੇ ਕਿੰਨੇ ਹੋ ਜਾਂਦੇ ਆ।
ਇੱਕ ਤਾਂ ਜੀ ਲਾਈਟ ਹੈ ਨਹੀਂ, ਕੁਛ ਨਹੀਂ ਦੀਂਦਾ, ਹਨੇਰੇ 'ਚ ਟੱਕਰਾਂ ਮਾਰਨ ਵਾਲੇ ਕੰਮ ਹੈ। ਲੋ ਜੀ, ਸਬਜ਼ੀ ਤਾਂ ਆਪਣੀ ਹੁਣ ਬਣ ਜੂਗੀ ਚਾ। ਵਾਹਿਗੁਰੂ, ਮਸਾਲਾ ਚੜ ਗਿਆ। ਚਾਰ ਪੰਜ ਸੀਟੀਆਂ 'ਚ ਹੋ ਜੂਗੀ ਰੈਡੀ ਜੀ। ਤੇ ਮੀਂਹ ਹਜੇ ਆਈ ਜਾਂਦਾ ਜੀ, ਮਾੜਾ ਮਾੜਾ ਆਉਂਦਾ। ਬਾਹਰ ਤਾਂ ਐਡਾ ਸੋਹਣਾ ਚਾਨਣ ਆ, ਦੇਖੋ ਆਈ ਜਾਂਦਾ ਹਜੇ। ਤੇ ਰਸੋਈ 'ਚ ਆਪਣੀ 'ਚ ਹਨੇਰਾ, ਲਾਈਟ ਹੈ ਨਹੀਂ ਗੀ। ਲਾਈਟ ਵਾਲੇ ਤਾਂ ਬਸ ਮਾੜੀ ਜੀ ਹਵਾ ਨਹੀਂ ਚੱਲਣ ਦਿੰਦੇ, ਜਾਂ ਚਾਰ ਕਣੀਆਂ ਡਿੱਗਣ ਲੱਗ ਜਾਣ ਉਹਦੀ ਲਾਈਟ ਕੱਟ ਲੈਂਦੇ, ਪਤਾ ਨਹੀਂ ਕੀ ਇਹਨਾਂ ਨੂੰ ਹੋ ਜਾਂਦਾ। ਆਪਾਂ ਧਰ ਲਿਆ ਜੀ ਦੁੱਧ ਗਰਮ ਤੇ ਹਵਾ ਫੋ ਨਹੀਂ ਪੈਣ ਦਿੰਦੀ, ਬਾਹਰ ਨੂੰ ਆਉਂਦੀ ਹਵਾ ਚੱਲੀ ਜਾਂਦੀ ਹੈ, ਨਾਲੇ ਕਣੀਆਂ ਡਿੱਗੀ ਜਾਂਦੀਆਂ। ਤੇ ਮੰਮੀ ਦੱਸਾਂ ਤੁਹਾਨੂੰ ਦਿਖਾਵਾਂ ਕੀ ਕਰੀ ਜਾਂਦੇ, ਗੈਸ ਕਰੋ ਕੀ ਕਰਦੇ ਹੋਣਗੇ, ਕਰੋ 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 ਕਰੋ। ਲਓ ਜੀ, ਤੰਦੂਰ ਚ ਪਾਈ ਜਾਂਦੇ ਆ ਜੀ ਬਾਲਣ। ਅੱਜ ਲਾਵਾਂਗੇ ਆਪਾਂ ਤੰਦੂਰ ਤੇ ਰੋਟੀ, ਖਾਵਾਂਗੇ ਤੰਦੂਰੀ ਫੁਲਕੇ। ਕਿਉਂ ਮੰਮੀ?
ਹੋਰ ਰੋਜ਼ ਆਖਦੇ ਨੇ ਤੁਸੀਂ ਬੱਚੇ।
ਹੋਰ ਲਓ ਜੀ, ਅੱਜ ਲਾਵਾਂਗੇ ਤੰਦੂਰ ਤੇ ਰੋਟੀਆਂ, ਕਿਉਂਕਿ ਨਹੀਂ ਤਾਂ ਉੱਧਰ ਲੈ ਜਾਂਦੇ ਚੌਂਤਰੇ ਚੌਂਤਰੇ।
ਉਹ ਤਾਂ ਸਮਾਨ ਲਾਈਟ ਆ ਕੇ ਆ ਜਾਂਦਾ, ਕੁਤਰ ਲੈਂਦਾ ਹਰਾ।
ਤੇ ਹੁਣ
ਅਸੀਂ ਆਖਿਆ ਚੱਲ ਇਹਦੇ ਤੇ ਲਾ ਕੇ ਵੀ ਅੰਦਰ ਹੀ
ਇਹ ਮੰਮੀ ਉਹ ਜਾਊਗਾ।
ਵੀ ਤਪਾ ਕੇ ਇਹਨੂੰ ਤਾਂ ਅੰਦਰ ਕਰਕੇ ਰੋਟੀਆਂ ਲੱਗ ਜਾਣਗੀਆਂ ਚੁੱਲ੍ਹੇ ਤੇ ਕਰਨਾ ਉਹਨੂੰ।
ਹੋਰ ਹੁਣ ਆਏ ਆ ਜੀ, ਬਾਹਰ ਜੀ ਨਿਕਲੀ ਜਾਂਦਾ ਸੇਕ, ਜੇ ਐਂ ਬਾਹਲੀਆਂ ਕਣੀਆਂ ਆਉਣ ਲੱਗ ਗਈਆਂ ਥੋੜ੍ਹਾ ਜਿਹਾ ਗਾਂਹ ਕਰ ਲਾਂਗੇ, ਕਿਉਂ ਤਾਂ ਇਹ ਤਾਂ ਤਪਾ ਕੇ ਗਾਂਹ ਹੋ ਜਾਊਗਾ, ਮੁੜ ਕੇ ਰੋਟੀਆਂ ਲੱਗੀ ਜਾਣਗੀਆਂ। ਤੇ ਰੱਬ ਵੀ ਕੋਈ ਕੋਈ ਕਣੀ ਸਿੱਟੀ ਜਾਂਦਾ। ਤੇ ਹਜੇ ਅੱਧ ਪਚੱਧ ਹਰਾ ਪਿਆ ਕੁਤਰਨ ਵਾਲਾ, ਕੇਰਾਂ ਪਸ਼ੂਆਂ ਨੂੰ ਪਾਤਾ, ਪਸ਼ੂ ਲੈਣਗੇ ਰੱਜ। ਡੈਡੀ ਪੱਖਾ ਬੰਦ ਨਹੀਂ ਕਰਕੇ ਗਏ ਹਨ,
ਕਰਿਆ ਜਾਂਦਾ ਬੜੀ
ਕਰਕੇ ਆਉਣੀ ਆ।
ਗੱਦਾ ਨਾ ਵਿਛਾ ਲਈ।
ਤੂੜੀ ਵਾਲੇ ਤਾਂ ਉੱਥੇ ਬਹਿ ਜਾਣਾ ਨਾ, ਤੂੜੀ ਵਾਲੇ ਧੁੱਪ ਜੇ ਤੇ।
ਹੂੰ। ਉਹ ਬਾਹਰ ਹੈ ਜਿਹੜਾ?
ਹਾਂ, ਉਹਦੇ ਵਧੀਆ ਥੱਲੇ ਉੱਚੀ ਜਿਹੀ ਬਣਾ ਰੱਖੀ ਆ, ਉੱਥੇ ਵੜ ਜਾਂਦੇ ਆ। ਲਓ ਜੀ, ਖਾ ਲਓ ਤੰਦੂਰ ਦੀਆਂ ਤੰਦੂਰੀ ਫੁਲਕੇ। ਇਹ ਨੇੜੇ ਕਰਕੇ ਦਿਖਾ ਪੁੱਤ। ਦਿਨ ਹੋਏ ਹਨੇਰਾ ਜਿਹਾ ਹੁੰਦਾ ਹਨਾ।
ਹੂੰ। ਲਾਈਟ ਵਗ ਗਈ ਸੀ।
ਵਗ ਗਈ ਸੀ ਲਾਈਟ ਤਾਂ ਬਾਹਲੇ ਵਾਰੀ ਗਈ।
ਪਿੰਡ ਚ ਘੱਟ ਆ, ਆਪਣੇ ਵਾਲਾ ਇੱਧਰ।
ਘੱਟ ਆ ਆਪਣੇ ਦੇ,
ਹੂੰ।
ਆਪਣੇ ਤਾਂ ਪੂਰਾ ਜ਼ੋਰ ਦਾ ਲੈ ਪਿਆ ਸੀ।
ਹੱਲ ਹੱਲ ਕਰਨਾ।
ਜਾ ਕੇ ਨਹੀਂ ਹੁਣ।
ਚਲੋ ਜੀ, ਅੱਜ ਦੇ ਬਲੌਗ ਦਾ ਆਪਾਂ ਕਰਦੇ ਆ ਇੱਥੇ ਐਂਡ, ਤੇ ਬਾਕੀ ਤੁਸੀਂ ਦੱਸਿਓ ਜਰੂਰ ਵੀ ਸਾਡਾ ਬਲੌਗ ਤੁਹਾਨੂੰ ਕਿਵੇਂ ਦਾ ਲੱਗਿਆ, ਤੇ ਜਿਹੜੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜਰੂਰ ਕਰਿਓ ਜੀ।
ਹੁਣ ਮੰਜੀ ਤਾਂ ਬਾਹਰ ਸੀ, ਲਾਇਆ ਤਾਂ ਲੀੜੇ ਸਿੱਟ ਦੂਗਾ।
ਤੇ ਮਿਲਦੇ ਆਪਾਂ ਤੁਹਾਨੂੰ ਕੱਲ ਨੂੰ ਜੀ। ਹੱਸਦੇ ਰਹੋ, ਬਸਦੇ ਰਹੋ। ਤੇ।